ਭੇਜੀਏ। ਜੇ ਹੁਣ ਆਪਾਂ ਗੱਲ ਕਰੀਏ ਸਾਹਿਬ ਸ਼੍ਰੀ ਕਾਂਸ਼ੀ ਰਾਮ ਦੀ, ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਪੰਜਾਬ ਦੇ ਵਿੱਚੋਂ, ਪੰਜਾਬ ਦੇ ਰੋਪੜ ਸ਼ਹਿਰ ਦੇ ਵਿੱਚੋਂ, ਖਵਾਸਪੁਰ ਦੀ ਧਰਤੀ ਤੋਂ ਪੈਦਾ ਹੋਏ। ਪੰਜਾਬ ਦੇ ਲੋਕਾਂ ਨੇ ਉਹਨਾਂ ਦੇ ਨਾਲ ਕੋਈ ਵਧੀਆ ਸਲੂਕ ਨਹੀਂ ਕੀਤਾ, ਉਹਨਾਂ ਨੂੰ ਵਧੀਆ ਕੋਈ ਰਿਜ਼ਲਟ ਨਹੀਂ ਦਿੱਤਾ। ਬਸਪਾ ਨੂੰ, ਬਾਬਾ ਸਾਹਿਬ ਦੀ ਸੋਚ ਨੂੰ ਲੈ ਕੇ ਸਾਹਿਬ ਸ਼੍ਰੀ ਕਾਂਸ਼ੀ ਰਾਮ ਯੂਪੀ ਦੀ ਧਰਤੀ ਤੇ ਗਏ, ਉੱਤਰ ਪ੍ਰਦੇਸ਼ ਦੇ ਵਿੱਚ। ਉੱਤਰ ਪ੍ਰਦੇਸ਼ ਦੇ ਵਿੱਚ ਉਹਨਾਂ ਨੇ ਲਗਭਗ ਚਾਰ ਵਾਰ ਸਰਕਾਰ ਬਣਾਈ ਭੈਣ ਕੁਮਾਰੀ ਮਾਇਆਵਤੀ ਦੀ ਦੇਖ ਰੇਖ ਹੇਠ। ਸੋ ਉੱਥੇ ਬਹੁਤ ਸਾਰੀਆਂ ਜਿਹੜੇ ਬੇਜ਼ਮੀਨੇ ਲੋਕ ਸੀ, ਉਹਨਾਂ ਨੂੰ ਜ਼ਮੀਨਾਂ ਦਿੱਤੀਆਂ ਜਿਹੜੀਆਂ, ਜਿੱਦਾਂ ਕਿ ਆਪਣੇ ਅੰਕਲ ਹੋਣੀ ਗੱਲ ਕਰਕੇ ਗਏ ਆ। ਬਹੁਤ ਸਾਰੇ ਸਕੂਲ, ਯੂਨੀਵਰਸਿਟੀਆਂ ਖੋਲ੍ਹੀਆਂ ਗਈਆਂ। ਕਿਉਂ ਖੋਲ੍ਹੀਆਂ ਗਈਆਂ? ਕਿ ਉਹ ਉੱਥੇ ਸਾਡੇ ਜਿਹੜੇ ਲੋਕ, ਸਮਾਜ ਦੇ ਲੋਕ ਜਿਹੜੇ ਪੜ੍ਹਦੇ ਆ। ਜੇ ਹੁਣ ਗੱਲ ਕਰ ਲਈਏ ਕੈਪਟਨ ਸਰਕਾਰ ਦੀ, ਕੈਪਟਨ ਸਰਕਾਰ ਦੀ ਸਮੇਂ ਜਿਹੜੇ ਪੰਜਾਬ ਦੇ ਵਿੱਚ 800 ਸਕੂਲ ਜਿਹੜਾ ਬੰਦ ਹੋਇਆ ਹੈ ਸਰਕਾਰੀ, ਉਹਦੇ ਵਿੱਚ ਸਿਰਫ ਤੇ ਸਿਰਫ ਸਾਡੇ ਸਮਾਜ ਦੇ ਲੋਕ ਪੜ੍ਹਦੇ ਸਰਕਾਰੀ ਸਕੂਲਾਂ ਦੇ ਵਿੱਚ। ਵਾਲਮੀਕ ਸਮਾਜ ਦੇ, ਰਵਿਦਾਸੀਆ ਸਮਾਜ ਦੇ ਲੋਕ ਜਿਹੜੇ ਸਰਕਾਰੀ ਸਕੂਲਾਂ 'ਚ ਪੜ੍ਹਦੇ ਆ, ਉਹਨਾਂ ਦੀ ਅਥਾਰਟੀ ਕੀ ਹੈ ਸਰਕਾਰਾਂ ਦੀ ਕਿ 800 ਸਕੂਲ ਉਹਨਾਂ ਨੇ ਬੰਦ ਕਰ ਦਿੱਤਾ ਸਰਕਾਰੀ। ਬੰਦ ਕਰਨ ਤੋਂ ਬਾਅਦ ਜਿਹੜੀ ਇੱਕ ਹੋਰ ਉਹਨਾਂ ਨੇ ਪਾਲਿਸੀ ਚਲਾਈ ਆ ਕਿ 8ਵੀਂ ਤੱਕ ਕੋਈ ਬੱਚਾ ਜਿਹੜਾ ਫੇਲ ਨਹੀਂ ਕਰਨਾ। ਜਿਹੜਾ 8ਵੀਂ ਤੱਕ ਬੱਚਾ ਕੋਈ ਫੇਲ ਨਹੀਂ ਕਰਨਾ, ਉਹਨੇ 9ਵੀਂ ਚ ਪਾਸ ਨਹੀਂ ਹੋਣਾ। ਸਾਡੇ ਸਮਾਜ ਨੂੰ ਦਬਾਉਣ ਦਾ ਜਿਹੜਾ ਬਹੁਤ ਵੱਡਾ ਸਾਡੇ ਸਮਾਜ ਦਾ ਇਹਨਾਂ ਨੇ ਘਾਣ ਕੀਤਾ ਆ ਸਰਕਾਰਾਂ ਨੇ। ਆਪਾਂ ਜੇ ਚਾਹੁੰਦੇ ਆ ਵੀ ਸਾਡੇ ਪਰਿਵਾਰਾਂ ਦੇ ਵਿੱਚ ਖੁਸ਼ਹਾਲੀ ਆਵੇ, ਜੇ ਸਾਡੇ ਪਰਿਵਾਰ ਵਧਣ ਫੁੱਲਣ, ਤੇ ਸਾਨੂੰ ਜਿਹੜੀ ਇਹ ਸੋਚ ਜਿਹੜੀ ਬਾਬਾ ਸਾਹਿਬ ਦੀ ਅਪਣਾਉਣੀ ਪੈਣੀ ਆ ਤੇ ਸਾਨੂੰ ਬਹੁਜਨ ਸਮਾਜ ਪਾਰਟੀ ਦਾ ਸਾਥ ਦੇਣਾ ਪੈਣਾ ਆ। ਇਸ ਵਾਰ ਚੰਨੀ ਸਾਹਿਬ ਨੂੰ 100 ਕਿਲੋਮੀਟਰ ਦੂਰ ਤੋਂ ਲਿਆ ਕੇ ਇੱਥੋਂ ਪੈਰਾਸ਼ੂਟ ਰਾਹੀਂ ਸੁੱਟਤਾ ਜਲੰਧਰ ਦੇ ਵਿੱਚ। ਜਦੋਂ ਸਰਕਾਰ ਦੇ ਵਿੱਚ ਸੀ, ਉਹਨਾਂ ਨੇ ਕੀ ਕੀਤਾ? ਸਾਡੀਆਂ ਜਿਹੜੀਆਂ ਸਕਾਲਰਸ਼ਿਪਾਂ ਜਿਹੜੀਆਂ ਹੀ ਬੰਦ ਕੀਤੀਆਂ, ਸਾਡੇ ਬਹੁਤ ਸਾਰੇ ਬੱਚੇ ਪੜ੍ਹਾਈ ਦੁੱਖੋਂ ਰਹਿ ਗਏ। ਇਸ ਕਰਕੇ ਸਾਨੂੰ ਬਹੁਤ ਸਾਰੇ ਲੋਕਾਂ ਨੂੰ ਆਪਾਂ ਸਮਾਂ ਦੇ ਦਿੱਤਾ, ਭਾਜਪਾ ਨੂੰ ਦੇ ਦਿੱਤਾ, ਅਕਾਲੀਆਂ ਨੂੰ ਦੇ ਦਿੱਤਾ, ਕਾਂਗਰਸੀਆਂ ਨੂੰ ਦੇ ਦਿੱਤਾ, ਝਾੜੂ ਐਂਡ ਪਾਰਟੀ ਨੂੰ ਵੀ ਦੇ ਦਿੱਤਾ। ਤੇ ਹੁਣ ਇੱਕ ਵਾਰ ਸਾਰਿਆਂ ਨੂੰ ਇਹੀ ਅਪੀਲ ਕਰਦੇ ਆ ਕਿ ਬਹੁਜਨ ਸਮਾਜ ਪਾਰਟੀ ਦਾ ਇੱਕ ਵਾਰੀ ਸਾਥ ਦਿਓ ਤੇ ਤੁਹਾਨੂੰ ਆਪਣੇ ਆਪ ਪਤਾ ਲੱਗ ਜਾਊਗਾ, ਕਹਿਣ ਦੀ ਲੋੜ ਨਹੀਂ ਕਿ ਬਹੁਜਨ ਸਮਾਜ ਪਾਰਟੀ ਨੇ ਕੀ ਕਰਨਾ ਆ, ਕਿਉਂਕਿ ਬਹੁਜਨ ਸਮਾਜ ਪਾਰਟੀ ਨੇ ਜਿਹੜੇ ਕੰਮ ਕੀਤੇ ਆ, ਉਹ ਕਹਿੰਦੀ ਨਹੀਂ ਆ। ਬਹੁਜਨ ਸਮਾਜ ਪਾਰਟੀ ਦਾ ਕੋਈ ਮੈਨੀਫੈਸਟੋ ਨਹੀਂ ਆ, ਪਰ ਬਹੁਜਨ ਸਮਾਜ ਪਾਰਟੀ ਇਦਾਂ ਦੀ ਇੱਕ ਪਾਰਟੀ ਆ ਜਿਹੜੀ ਆਪਣੇ ਸਮਾਜ ਦੇ ਹੱਕਾਂ ਲਈ ਲੜਦੀ ਆ। ਤੇ ਹੁਣ ਤੁਸੀਂ ਜਦੋਂ ਵੀ ਕਿਸੇ ਤੇ ਭਾਰੀ ਪੈਂਦੀ ਆ, ਕਿਤੇ ਦੇਖਿਆ ਤੁਸੀਂ, ਅਸੀਂ ਬਹੁਜਨ ਸਮਾਜ ਪਾਰਟੀ ਵਾਲੇ ਭਾਵੇਂ ਚਾਰ ਜਣੇ ਹੋਈਏ, ਝੰਡੇ 'ਚ ਡੰਡਾ ਪਾ ਕੇ ਬੈਠ ਜਾਈਦਾ ਆ। ਇਸ ਕਰਕੇ ਜੇ ਤੁਸੀਂ ਚਾਹੁੰਦੇ ਆ ਵੀ ਅਸੀਂ ਖੁਸ਼ਹਾਲੀ, ਸਾਡਾ ਰਾਜ ਆਵੇ, ਰਾਜ ਭਾਗ ਆਵੇ, ਸਾਡੇ ਆਪਣੇ ਲੋਕਾਂ ਦਾ ਰਾਜ ਆਵੇ, ਤਾਂ ਤੁਸੀਂ ਬਹੁਜਨ ਸਮਾਜ ਪਾਰਟੀ ਦਾ ਸਾਥ ਦਿਓ। ਇੰਨੀਆਂ ਹੀ ਤੁਹਾਡੇ ਨਾਲ ਬੇਨਤੀਆਂ ਕਰਦਾ ਆ। ਤਾਂ ਜੈ ਭੀਮ, ਜੈ ਭਾਰਤ, ਜੈ ਵਾਲਮੀਕੀ, ਹਰ ਹਰ ਵਾਲਮੀਕੀ, ਜੈ ਗੁਰਦੇਵ, ਧੰਨ ਗੁਰਦੇਵ ਜੀ।
ਆਇਓ ਭਾਈ, 2 ਮਿੰਟ ਲਾ ਲਓ। ਆਇਓ ਭਾਈ, ਆਇਓ। ਚਾਜੀ ਭਾਜੀ ਆਜੋ, ਜਦ ਤੱਕ ਆਉਂਦੇ ਆ ਪ੍ਰਧਾਨ ਸਾਹਿਬ। ਸਾਥੀਓ, ਪਿੰਡ ਚਾਨੀਆਂ ਤੋਂ ਲਾਈਵ ਤਸਵੀਰਾਂ ਦਿਖਾ ਰਹੇ ਹਾਂ। ਬਹੁਜਨ ਸਮਾਜ ਪਾਰਟੀ ਦੇ ਲੋਕ ਸਭਾ ਉਮੀਦਵਾਰ ਐਡਵੋਕੇਟ ਬਲਵਿੰਦਰ ਕੁਮਾਰ ਜੀ ਪਹੁੰਚ ਰਹੇ ਹਨ। ਉਸ ਤੋਂ ਪਹਿਲਾਂ ਬੁਲਾਰੇ ਜਿਹੜੇ ਆ, ਆਗੂ ਜਿਹੜੇ ਆ ਲੋਕਲ ਚਾਨੀਆਂ, ਗੁੜੇ, ਟਾਹਲੀ ਦੇ ਸਪੀਚ ਕਰਦੇ ਪਏ। ਹੁਣ ਚਰਨਜੀਤ ਬਜੂਹਾ ਜੀ ਆ ਗਏ ਜੀ।
ਜੈ ਭੀਮ, ਜੈ ਭਾਰਤ ਜੀ। ਸੋ ਹੁਣ ਬਜੂਹਾ ਕਲਾਂ ਤੋਂ ਬਲਾਕ ਸੰਮਤੀ ਮੈਂਬਰ ਸ਼੍ਰੀਮਾਨ ਸ਼੍ਰੀ ਚਰਨਜੀਤ ਕੁਮਾਰ ਜੀ ਤੁਹਾਨੂੰ 2 ਮਿੰਟ ਆਪਣੇ ਵਿਚਾਰ ਦੱਸਣਗੇ ਜੀ। ਸ਼੍ਰੀਮਾਨ ਸ਼੍ਰੀ ਚਰਨ।
ਭਾਈ, ਭਾਈ।
ਬਹੁਜਨ ਸਮਾਜ ਪਾਰਟੀ ਦੇ ਜੁਝਾਰੂ ਸਾਥੀਓ, ਸਭ ਤੋਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਜੈ ਭੀਮ, ਜੈ ਭਾਰਤ, ਜੈ ਗੁਰਦੇਵ, ਧੰਨ ਗੁਰਦੇਵ, ਹਰ ਹਰ ਵਾਲਮੀਕੀ। ਅੱਜ ਅਸੀਂ ਨਗਰ ਚਾਨੀਆਂ ਵਿੱਚ ਸਾਡੇ Bsp ਦੇ ਕੈਂਡੀਡੇਟ ਐਡਵੋਕੇਟ ਬਲਵਿੰਦਰ ਕੁਮਾਰ ਜੀ ਦੇ ਹੱਕ ਵਿੱਚ ਪ੍ਰਚਾਰ ਕਰਨ ਵਾਸਤੇ ਆਏ ਹਾਂ। ਸਾਡੇ ਕੈਂਡੀਡੇਟ ਕੁਝ ਲੇਟ ਹੋ ਚੁੱਕੇ ਆ ਤੇ ਇਸ ਲਈ ਅਸੀਂ ਖਿਮਾ ਦੇ ਜਾਚਕ ਆ ਕਿ ਤੁਹਾਨੂੰ ਜ਼ਿਆਦਾ ਟਾਈਮ ਵੇਟ ਕਰਨੀ ਪਈ ਆ। ਚੰਦ ਹੀ ਮਿੰਟਾਂ ਵਿੱਚ ਉਹ ਤੁਹਾਡੇ ਵਿੱਚ ਹਾਜ਼ਰ ਹੋਣਗੇ। ਤੇ ਮੈਂ ਬੇਨਤੀ ਕਰਦਾ, ਜਿਹੜੀਆਂ ਮੇਰੀਆਂ ਮਾਤਾ ਭੈਣਾਂ, ਬਜ਼ੁਰਗ ਵੀਰ ਘਰਾਂ ਨੂੰ ਚਲੇ ਗਏ ਆ, ਉਹ ਕਿਰਪਾ ਕਰਕੇ ਪੰਡਾਲ ਵਿੱਚ ਜਲਦੀ ਪਹੁੰਚਣ ਦੀ ਕੋਸ਼ਿਸ਼ ਕਰਨ, ਕਿਉਂਕਿ 5-7 ਮਿੰਟਾਂ ਦੇ ਵਿੱਚ ਹੀ ਸਾਡੇ ਕੈਂਡੀਡੇਟ, ਹਰਮਨ ਪਿਆਰੇ ਕੈਂਡੀਡੇਟ ਸ਼੍ਰੀ ਬਲਵਿੰਦਰ ਕੁਮਾਰ ਜੀ ਸਾਡੇ ਵਿੱਚ ਆ ਰਹੇ ਨੇ। ਬਾਕੀ ਮੇਰੇ ਤੋਂ ਪਹਿਲਾਂ ਬੁਲਾਰਿਆਂ ਨੇ ਤਕਰੀਬਨ ਹਰ ਪੋਲੀਟੀਕਲ ਮੁੱਦੇ ਤੇ ਗੱਲ ਕੀਤੀ ਆ। ਬੜੇ ਸੂਝਵਾਨ ਸਾਡੇ ਮਹਿੰਦਰਪਾਲ ਜੀ, ਛਿੰਦਾ ਚਾਨੀਆ ਜੀ, ਬੱਬੀ ਬਜੂਹਾ ਜੀ, ਗੁਰਪ੍ਰੀਤ ਬਜੂਹਾ ਜੀ, ਇਹਨਾਂ ਨੇ ਤਕਰੀਬਨ ਹਰ ਇੱਕ ਮਸਲੇ ਨੂੰ ਛੋਹਿਆ। ਕੋਈ ਵੀ ਜਿਹੜਾ ਮਸਲਾ ਆ, ਉਹ ਇਸ ਮੀਟਿੰਗ ਦੇ ਵਿੱਚ ਅਛੋਹ ਨਹੀਂ ਰਿਹਾ। ਬਾਕੀ ਜਿਸ ਤਰ੍ਹਾਂ ਆਪਾਂ ਇੱਕ ਪਰਿਵਾਰ ਭਾਲਦੇ ਆ, ਪਰਿਵਾਰ ਦਾ ਇੱਕ ਮੁਖੀਆ ਹੁੰਦਾ, ਜਿਹਨੂੰ ਅਸੀਂ ਮੁਖੀਆ ਚੁਣਦੇ ਆ, ਉਹਨੇ ਸਾਰੀ ਫੈਮਿਲੀ ਦਾ ਦੇਖ ਰੇਖ ਕਰਨੀ ਹੁੰਦੀ ਆ। ਉਹਨੂੰ ਪਤਾ ਹੁੰਦਾ ਕਿ ਮੇਰੇ ਘਰ ਦੇ ਮੈਂਬਰ ਨੂੰ ਕੀ ਬਿਮਾਰੀ ਆ, ਕਿਹੜੇ ਮੇਰੇ ਘਰ ਦੇ ਬੱਚੇ ਨੇ ਸਕੂਲੇ ਜਾਣਾ, ਕਿਹੜੇ ਮੇਰੇ ਘਰ ਦੇ ਬੱਚੇ ਨੇ ਕੋਲ ਬੂਟ ਹੈ ਨਹੀਂ, ਕਿਸੇ ਕੋਲ ਵਰਦੀ ਹੈ ਨਹੀਂ। ਯਾਨੀ ਮੇਰੇ ਕਹਿਣ ਦਾ ਭਾਵ ਹੈ, ਜਿਹੜਾ ਘਰ ਦਾ ਮੁਖੀਆ ਹੁੰਦਾ, ਜਿਹਨੂੰ ਅਸੀਂ ਚੁਣਿਆ ਹੁੰਦਾ, ਉਹ ਜਿਹੜੇ ਵੀ ਮਰਜ਼ੀ ਸਾਧਨਾਂ ਦੇ ਨਾਲ ਘਰ ਦੇ ਹਰ ਇੱਕ ਬੰਦੇ ਨੂੰ ਖੁਸ਼ ਕਰਨ ਦੀ ਕੋਸ਼ਿਸ਼ ਕਰਦਾ। ਠੀਕ ਇਸੇ ਤਰ੍ਹਾਂ ਤਕਰੀਬਨ 75 ਸਾਲ ਹੋ ਗਏ ਸਾਡਾ ਦੇਸ਼ ਆਜ਼ਾਦ ਹੋਏ ਨੂੰ।
1952 ਤੋਂ ਬਾਅਦ ਅਸੀਂ ਜ਼ਿਆਦਾ ਟਾਈਮ ਜਿਹੜੀ ਜ਼ਿੰਮੇਵਾਰੀ ਆ, ਸਾਡੇ ਦੇਸ਼ ਦੀ ਜ਼ਿੰਮੇਵਾਰੀ ਆ, ਉਹ ਅਸੀਂ ਕਾਂਗਰਸ ਸਰਕਾਰ ਨੂੰ ਦਿੱਤੀ। ਤੇ ਅਸੀਂ ਆਪਣਾ ਫਰਜ਼ ਸਮਝਿਆ, ਸਾਡੇ ਬਜ਼ੁਰਗਾਂ ਨੇ ਇਹ ਫਰਜ਼ ਸਮਝਿਆ ਕਿ ਇਹ ਇੱਕ ਪਾਰਟੀ ਆ, ਪੁਰਾਣੀ ਪਾਰਟੀ ਆ, ਜਿਹਨੇ ਕਿ ਬੜੀ ਮੂਵਮੈਂਟ ਲੜੀ ਆ ਦੇਸ਼ ਦੀ ਆਜ਼ਾਦੀ ਦੇ ਵਿੱਚ ਵੀ। ਬੇਸ਼ੱਕ ਇਹਨਾਂ ਨੇ ਕੀਤਾ ਕੁਛ ਨਹੀਂ ਸੀ, ਲੇਕਿਨ ਇਹਨੇ ਆਪਣੇ ਆਪ ਨੂੰ ਜੋੜ ਲਿਆ ਉਹਨਾਂ ਦੇ ਨਾਲ। ਅਸੀਂ ਇਹਨਾਂ ਦੀਆਂ ਸਰਕਾਰਾਂ ਬਣਾਉਂਦੇ ਰਹੇ। ਇਹ ਆਪਣੇ ਮੁੱਖ ਮੰਤਰੀ, ਪ੍ਰਧਾਨ ਮੰਤਰੀ, ਕੈਬਨਿਟ ਮੰਤਰੀ ਸਾਰੇ ਆਪਣੀ ਮਰਜ਼ੀ ਨਾਲ ਬਣਾਉਂਦੇ ਰਹੇ। ਲੇਕਿਨ ਉਹੀ ਜਿਹੜੀ ਸਾਨੂੰ ਬਾਬਾ ਸਾਹਿਬ ਨੇ ਰਿਜ਼ਰਵੇਸ਼ਨ ਦਿੱਤੀ ਸੀ, 35% ਲੋਕੀ ਸਾਡੇ ਵੀ ਇਹਨਾਂ ਦੇ ਵਿੱਚ ਐਮਐਲਏ, ਐਮਪੀ, ਮੰਤਰੀ ਬਣਦੇ ਰਹੇ। ਮੇਰੇ ਕਹਿਣ ਦਾ ਭਾਵ ਕਿ ਅਸੀਂ ਜੇ ਆਪਣਾ ਫਰਜ਼ ਨਿਭਾਇਆ, ਲੇਕਿਨ ਇਹ ਜਿਹੜੇ ਸਾਡੇ ਮੰਤਰੀ, ਪ੍ਰਧਾਨ ਮੰਤਰੀ ਜਾਂ ਇਹ ਜਿਹੜੀਆਂ ਪਾਰਟੀਆਂ ਰਾਜ ਕਰਦੀਆਂ ਸੀ, ਇਹਨੇ ਆਪਣੇ ਫਰਜ਼ ਨਹੀਂ ਸਮਝੇ। ਇਹਨਾਂ ਨੇ ਫਰਜ਼ ਨਹੀਂ ਸਮਝੇ। ਇਹਨਾਂ ਨੇ ਪੂੰਜੀਪਤੀਆਂ ਦਾ ਜਾਂ ਜਿਨ੍ਹਾਂ ਨੇ ਖਰਚਾ ਕਰਕੇ ਇਹਨਾਂ ਦੀਆਂ ਸਰਕਾਰਾਂ ਬਣਾਈਆਂ ਸੀ, ਇਹਨਾਂ ਨੇ ਉਹਨਾਂ ਦਾ ਸਾਥ ਦਿੱਤਾ। ਤੇ ਸਾਡੇ ਕੋਲ ਇਹ ਤੋਂ ਬਿਨਾਂ ਕੋਈ ਰਸਤਾ ਵੀ ਨਹੀਂ ਸੀ ਕਿ ਉਹ ਜਿਹੜੇ ਸਾਡੇ ਨੁਮਾਇੰਦਗੀ ਕਰਦੇ ਸੀ ਰਿਜ਼ਰਵੇਸ਼ਨ ਖਾਤੇ ਤੋਂ, ਜਿਹੜੇ ਸਾਡੇ ਐਮਪੀ ਬਣ ਕੇ ਗਏ, ਐਮਐਲਏ ਬਣ ਕੇ ਗਏ, ਉਹਨਾਂ ਨੇ ਆਪਣੇ ਸਮਾਜ ਦੀ ਕਦੀ ਵੀ ਗੱਲ ਨਹੀਂ ਕੀਤੀ। ਉਹਨਾਂ ਨੇ ਇਹਨਾਂ ਦੀ ਬੋਲੀ ਬੋਲੀ, ਜੋ ਇਹਨਾਂ ਨੇ ਉਹਨਾਂ ਤੋਂ ਬੁਲਾਇਆ, ਸਿਰਫ ਰਬੜ ਦੀਆਂ ਸਟੈਂਪਾਂ ਬਣ ਕੇ ਬਹਿ ਗਏ। ਉਹਨਾਂ ਨੇ ਆਪਣੇ ਘਰਾਂ ਦਾ ਵਿਕਾਸ ਤਾਂ ਕਰ ਲਿਆ, ਆਪਣੇ ਖਾਨਦਾਨ ਦਾ ਵਿਕਾਸ ਤਾਂ ਕਰ ਲਿਆ ਕਿ ਤੀਜੀ ਚੌਥੀ ਪੀੜ੍ਹੀ ਉਹਨਾਂ ਦੀ ਐਮਐਲਏ ਬਣ ਗਈ, ਲੇਕਿਨ ਉਹਨਾਂ ਨੇ ਸਮਾਜ ਦਾ ਕੁਝ ਨਹੀਂ ਦੇਖਿਆ, ਸਮਾਜ ਦੇ ਬਾਰੇ ਉਹਨੇ ਕੁਝ ਨਹੀਂ ਸੋਚਿਆ। ਬਾਕੀ ਥੋੜੀ ਜਿਹੀ ਗੱਲ ਇਹਦੇ ਵਿੱਚ ਲਿਖੀ ਕਿ ਦਲ ਬਦਲੂਆਂ ਬਾਰੇ, ਜੇ ਸਾਡੇ ਬਹੁਜਨ ਸਮਾਜ ਨੂੰ ਸਾਹਿਬ ਸ਼੍ਰੀ ਕਾਂਸ਼ੀ ਰਾਮ ਨੇ ਬੜੇ ਸੀਮਤ ਸਾਧਨਾਂ ਨਾਲ, ਬਹੁਤ ਔਖਿਆਈਆਂ ਕੱਟ ਕੇ, ਬੜੀਆਂ ਤੰਗੀਆਂ ਤੁਰਸ਼ੀਆਂ ਦੇ ਨਾਲ ਆਪਣਾ ਫਰਜ਼ ਸਮਝਦੇ ਹੋਏ ਅੱਗੇ ਲਿਆਂਦਾ ਸੀ। ਤੇ ਕਿਸੇ ਟਾਈਮ ਤੇ ਤਾਂ ਇਹ ਕਿਹਾ ਜਾਂਦਾ ਸੀ ਕਿ ਜਿਹੜੀ Bsp ਆ, ਉਹ ਪੋਲੀਟੀਕਲ ਲੋਕਾਂ ਦੀ ਨਰਸਰੀ ਆ, ਕਿ ਜਿਹੜੇ ਕਾਂਸ਼ੀ ਰਾਮ ਦੇ ਸਿਪਾਹੀ ਆ, ਜਦੋਂ ਉਹ ਇੱਥੋਂ ਸਿੱਖਿਆ ਲੈ ਲੈਂਦੇ ਆ, ਉਸ ਤੋਂ ਬਾਅਦ ਉਹ ਆਪਣਾ ਰਸਤਾ ਵੱਖਰਾ ਕਰ ਲੈਂਦੇ ਆ, ਫਿਰ ਉਹਨਾਂ ਨੂੰ ਸਾਡਾ ਸਮਾਜ ਜਿਹੜਾ ਉਹ ਚੰਗਾ ਨਹੀਂ ਲੱਗਦਾ। ਚਾਹੇ ਉਹ ਪਵਨ ਕੁਮਾਰ ਟੀਨੂ ਹੋਣ, ਹਰਭਜਨ ਲਾਖਾ ਜੀ, ਸਤਨਾਮ ਸਿੰਘ ਕੈਂਥ ਜੀ, ਹੋਰ ਬਹੁਤ ਨਾਂ ਕਿ ਜਿਹੜੇ ਜਦੋਂ ਉਹਨਾਂ ਦੇ ਸਵਾਰਥ ਜਾਂ ਹੁਣ ਸਾਡੇ ਤਾਜ਼ਾ ਮਿਸਾਲ ਸੀ ਕੋਟਲੀ ਸਾਹਿਬ, ਕਿਉਂਕਿ ਜੇ ਬਹੁਜਨ ਸਮਾਜ ਦੀ ਨਰਸਰੀ ਜਿਹਨੂੰ ਬਾਬੂ ਕਾਂਸ਼ੀ ਰਾਮ ਨੇ ਪੈਦਾ ਕੀਤਾ, ਲੇਕਿਨ ਜਦੋਂ ਇਹ ਆਪਣੇ ਪੈਰਾਂ ਤੇ ਖੜੇ ਹੋ ਗਏ, ਜਦੋਂ ਇਹਨਾਂ ਦਾ ਕੋਈ ਨਾਂ ਹੋ ਗਿਆ, ਤੇ ਇਹਨਾਂ ਨੇ ਟਪੂਸੀ ਮਾਰਨ ਲੱਗਿਆਂ ਨੇ 1 ਮਿੰਟ ਵੀ ਨਹੀਂ ਲਾਇਆ।
ਇਹ ਸਾਡੇ ਸਮਾਜ ਦਾ ਦੁਖਾਂਤ ਰਿਹਾ ਕਿ ਜਿਨ੍ਹਾਂ ਲੋਕਾਂ ਨੂੰ ਅਸੀਂ ਮਿਹਨਤ ਦੇ ਨਾਲ, ਅਸੀਂ ਆਪਣਾ ਤਨ, ਮਨ ਤੇ ਧਨ ਨਾਲ ਜਿਨ੍ਹਾਂ ਨੂੰ ਅੱਗੇ ਲਿਆਂਦਾ, ਲੇਕਿਨ ਉਹਨਾਂ ਨੇ ਸਾਡੇ ਸਮਾਜ ਦੀ ਬਾਂਹ ਨਹੀਂ ਫੜੀ। ਹੁਣ ਵੀ ਤੁਸੀਂ ਦੇਖੋ, ਇਹ ਰਿਜ਼ਰਵ ਸੀਟ ਹੈ, ਇੱਥੇ ਪੰਜ ਕੈਂਡੀਡੇਟ ਜਿਹੜੇ ਪੰਜੇ ਹੀ ਬਹੁਜਨ ਸਮਾਜ ਦੇ ਕੈਂਡੀਡੇਟ ਐਸਸੀ ਵਰਗ ਨਾਲ ਸੰਬੰਧਿਤ ਆ। ਉਹਨਾਂ ਦੇ ਵਿੱਚੋਂ ਜੇ ਅਸੀਂ ਪਵਨ ਕੁਮਾਰ ਟੀਨੂ ਦੀ ਗੱਲ ਕਰਦੇ ਆ, ਉਹ ਕੈਂਡੀਡੇਟ ਮੇਰੇ ਹਿਸਾਬ ਨਾਲ ਅਸਲ ਦੇ ਵਿੱਚ ਉਹ Bsp ਦੇ ਕੈਂਡੀਡੇਟ ਹੀ ਸੀ। ਉਸ ਤੋਂ ਬਾਅਦ ਉਹਨੇ ਛੜੱਪਾ ਮਾਰਿਆ ਅਕਾਲੀ ਦਲ 'ਚ। ਹੁਣ ਦੇਖਿਆ ਕਿ ਅਕਾਲੀ ਦਲ ਦੇ ਪੱਲੇ ਵੀ ਕੱਖ ਨਹੀਂ ਰਿਹਾ, ਇੱਥੇ ਵੀ ਮੈਨੂੰ ਕੋਈ ਕੁਰਸੀ ਕੁਰਸੀ ਦੀ ਉਮੀਦ ਹੈ ਨਹੀਂ, ਇੱਥੇ ਵੀ ਅਗਲੇ 10 ਸਾਲ ਹਾਲੇ ਸੋ ਅਕਾਲੀ ਦਲ ਦੀ ਸਰਕਾਰ ਨਹੀਂ ਬਣਨੀ। ਤੇ ਉਹਨੂੰ ਲੱਗਾ ਕਿ ਜਿਹੜੀ ਆਮ ਆਦਮੀ ਪਾਰਟੀ ਆ, ਹੋ ਸਕਦਾ ਇਹਦੇ ਵਿੱਚ ਮੈਨੂੰ ਚਾਂਸ ਮਿਲ ਜਾਵੇ, ਤੇ ਉਹ ਛੜੱਪਾ ਮਾਰ ਕੇ ਆਮ ਆਦਮੀ ਪਾਰਟੀ 'ਚ ਆ ਗਏ। ਇਸੇ ਤਰ੍ਹਾਂ ਹੀ ਕਾਂਗਰਸ ਦੀਆਂ ਵਧੀਕੀਆਂ ਦਾ ਸ਼ਿਕਾਰ ਹੋਏ ਇੱਕ ਬੜੇ ਬਜ਼ੁਰਗ ਆਗੂ ਸਰਦਾਰ ਦਰਸ਼ਨ ਸਿੰਘ ਜੀ ਕੇਪੀ, ਜਿਨ੍ਹਾਂ ਨੇ ਕਾਂਗਰਸ ਪਾਰਟੀ ਦੀ ਬਹੁਤ ਸੇਵਾ ਕੀਤੀ। ਉਹਨਾਂ ਦਾ ਲੜਕਾ ਮਹਿੰਦਰ ਸਿੰਘ ਕੇਪੀ, ਪਤਾ ਨਹੀਂ ਕਿਹੜੀ ਵਜ੍ਹਾ, ਕਾਂਗਰਸ ਪਾਰਟੀ ਦੀ ਕੋਈ ਅੰਦਰੂਨੀ ਖਿੱਚੋਤਾਣ ਹੋਊਗੀ, ਉਹਨੂੰ ਵੀ ਬਹੁਤ ਚਿਰ ਇਹ ਅੱਖੋਂ ਪਰੋਖੇ ਕਰਦੇ ਰਹੇ ਤੇ ਅਖੀਰ ਉਹਨੂੰ ਵੀ ਮਜਬੂਰ ਹੋਣਾ ਪਿਆ ਇਸ ਇਲੈਕਸ਼ਨ ਦੇ ਵਿੱਚ, ਉਹ ਵੀ ਛੜੱਪਾ ਮਾਰ ਕੇ ਅਕਾਲੀ ਦਲ ਵੱਲੋਂ ਉਮੀਦਵਾਰ ਆ। ਤੇ ਰੈਂਕੂ ਦਾ ਤੁਹਾਨੂੰ ਪਤਾ ਹੀ ਲੱਗ ਗਿਆ ਕਿ ਪਹਿਲਾਂ ਕਾਂਗਰਸ, ਫਿਰ ਆਮ ਆਦਮੀ ਪਾਰਟੀ, ਉਹਦਾ ਟਿਕਟ ਸਮੇਤ ਭੱਜ ਗਿਆ ਉਹਦੇ ਚ BJP ਚ। ਇੱਕੋ ਹੀ ਇੱਕ ਕੈਂਡੀਡੇਟ ਜਿਹੜਾ ਆਪਣੀ ਪਾਰਟੀ ਦਾ ਵਫਾਦਾਰ ਵਰਕਰ ਹੈ ਔਰ ਆਪਣੀ ਪਾਰਟੀ ਦੇ ਨਾਲ ਬਿਨਾਂ ਕਿਸੇ ਨਿੱਜੀ ਹਿੱਤਾਂ ਦੇ ਜੁੜਿਆ ਰਿਹਾ, ਉਹ ਕੈਂਡੀਡੇਟ ਨੇ ਸਾਡੇ ਐਡਵੋਕੇਟ ਬਲਵਿੰਦਰ ਕੁਮਾਰ ਜੀ, ਜਿਹੜੇ ਇਹਨਾਂ ਸਾਰੇ ਕੈਂਡੀਡੇਟਾਂ ਚੋਂ ਸਭ ਤੋਂ ਵੱਧ ਪੜ੍ਹੇ ਲਿਖੇ, ਸਭ ਤੋਂ ਵੱਧ ਮਿਹਨਤੀ ਔਰ ਆਪਣੇ ਸਮਾਜ ਦਾ ਸਾਥ ਦੇਣ ਵਾਲੇ ਇੱਕੋ ਹੀ ਇੱਕ ਕੈਂਡੀਡੇਟ ਆ, ਜਿਹੜਾ ਸਾਡੀਆਂ ਨਜ਼ਰਾਂ ਦੇ ਵਿੱਚ ਸਾਡੇ ਸਮਾਜ ਦੇ ਹਿੱਤਾਂ ਦੀ ਰਾਖੀ ਕਰ ਸਕਦਾ। ਤੇ ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦਾ ਕਿ ਆਪਾਂ ਸਮੇਂ-ਸਮੇਂ ਤੇ ਸਾਰੇ ਲੋਕਾਂ ਨੂੰ ਟਾਈਮ ਦੇ ਕੇ ਦੇਖ ਲਿਆ। ਤਕਰੀਬਨ 40-45 ਸਾਲ ਕਾਂਗਰਸ ਨੂੰ, 10 ਕੁ ਸਾਲ ਜਿਹੜੀ ਆ ਭਾਰਤੀ ਜਨਤਾ ਪਾਰਟੀ ਨੂੰ, ਅਕਾਲੀ ਦਲ ਦੇ ਨਾਲ ਸਾਂਝੀ ਸਰਕਾਰ ਸੀ ਇਹਨਾਂ ਦੀ ਵੀ, ਤੇ ਹੁਣ ਤਕਰੀਬਨ 2-2.5 ਸਾਲ ਦਾ ਟਾਈਮ ਆਮ ਆਦਮੀ ਪਾਰਟੀ ਨੂੰ ਵੀ ਆਪਾਂ ਦੇ ਚੁੱਕੇ ਹਾਂ। ਲੇਕਿਨ ਸਾਡੇ ਸਮਾਜ ਦਾ ਕਿਸੇ ਨੇ ਵੀ ਬਾਂਹ ਨਹੀਂ ਫੜੀ। ਸਾਡੀਆਂ ਲੋੜਾਂ ਕੀ ਆ? ਇੱਕ ਆਮ ਨਾਗਰਿਕ ਦੀਆਂ ਲੋੜਾਂ ਹੁੰਦੀਆਂ ਕਿ ਮੈਨੂੰ, ਮੇਰੇ ਬੱਚਿਆਂ ਨੂੰ ਜਿਹੜੀ ਆ ਐਜੂਕੇਸ਼ਨ ਆ, ਉਹ ਚੰਗੀ ਐਜੂਕੇਸ਼ਨ ਔਰ ਚੰਗੇ ਲੈਵਲ ਤੇ ਵਧੀਆ ਐਜੂਕੇਸ਼ਨ ਮਿਲੇ, ਜਿਹੜੀਆਂ ਕਿ ਸਰਕਾਰਾਂ ਦੀ ਜ਼ਿੰਮੇਵਾਰੀ ਹੁੰਦੀ ਆ। ਦੂਸਰਾ, ਸਾਡੇ ਬਜ਼ੁਰਗ, ਸਾਡੀਆਂ ਮਾਤਾਵਾਂ, ਇਹਨਾਂ ਨੂੰ ਇਹ ਉਮੀਦ ਹੁੰਦੀ ਆ ਕਿ ਅਸੀਂ ਬੁਢਾਪੇ ਦੇ ਵਿੱਚ ਜਾਂ ਕਿਸੇ ਵੀ ਉਮਰ ਦੇ ਵਿੱਚ ਜਦੋਂ ਸਾਨੂੰ ਕਿਤੇ ਦਵਾ ਦਾਰੂ ਦੀ ਲੋੜ ਪਵੇ, ਸਾਡੇ ਲਈ ਵਧੀਆ ਹਸਪਤਾਲ ਹੋਣ, ਵਧੀਆ ਦਵਾਈਆਂ ਹੋਣ। ਤੇ ਉਹ ਜਿਹੜਾ ਆ, ਉਹ ਵੀ ਇਹਨਾਂ ਨੇ ਜਿਹੜੀਆਂ ਸਰਕਾਰਾਂ ਸੀ, ਇਹਨਾਂ ਵਿੱਚ ਇਹ ਇੰਤਜ਼ਾਮ ਕਰਨ ਦੇ ਵਿੱਚ ਫੇਲ ਹੋਈਆਂ। ਤੇ ਹੁਣ ਜਦੋਂ ਮੌਕਾ ਦੇਣ ਦੀ ਗੱਲ ਆਈ ਆ ਤੇ ਸਾਡੇ ਕੋਲ ਇੱਕੋ ਹੀ ਇੱਕ ਬਦਲ ਬਚਦਾ ਆ, ਉਹ ਹੈ ਬਹੁਜਨ ਸਮਾਜ ਪਾਰਟੀ। ਅਸੀਂ ਬੇਨਤੀ ਕਰਦੇ ਹਾਂ ਤੁਹਾਨੂੰ ਸਾਰਿਆਂ ਨੂੰ ਕਿ ਜਿੱਦਾਂ ਆਪਾਂ ਵੱਖ-ਵੱਖ ਪਾਰਟੀਆਂ ਨੂੰ ਤੁਸੀਂ ਸਾਰਿਆਂ ਨੇ ਮੌਕਾ ਦੇ ਕੇ ਦੇਖ ਲਿਆ, ਹੁਣ ਇਹ Bsp ਨੂੰ ਵੀ ਇੱਕ ਮੌਕਾ ਦੇ ਕੇ ਦੇਖੋ। ਆਪਣੇ ਸ਼੍ਰੀ ਬਲਵਿੰਦਰ ਕੁਮਾਰ ਨੂੰ ਇੱਥੋਂ ਐਮਪੀ ਬਣਾ ਕੇ ਭੇਜੋ, ਜਿਹੜਾ ਕਿ ਲੋਕ ਸਭਾ ਦੇ ਵਿੱਚ ਸਾਡੇ ਹੱਕਾਂ ਦੀ ਗੱਲ ਕਰੇ, ਸਾਡੀਆਂ ਲੋੜਾਂ, ਸਾਡੀਆਂ ਮੰਗਾਂ ਦੇ ਲਈ ਯਤਨਸ਼ੀਲ ਹੋਵੇ ਤੇ ਸਾਡੇ ਸਮਾਜ ਦਾ ਵੀ ਕੁਝ ਭਲਾ ਹੋ ਸਕੇ। ਬਾਕੀ ਜਿਹੜੀਆਂ ਰਵਾਇਤੀ ਪਾਰਟੀਆਂ, ਚਾਹੇ ਉਹ ਕਾਂਗਰਸ ਹੋਵੇ, ਚਾਹੇ ਉਹ ਅਕਾਲੀ ਦਲ, ਚਾਹੇ ਉਹ ਬੀਜੇਪੀ, ਸਾਨੂੰ ਕਿਸੇ ਤੋਂ ਕੋਈ ਉਮੀਦ ਨਹੀਂ। ਖਾਸ ਕਰਕੇ ਸਾਡਾ ਜਿਹੜਾ ਘਾਣ ਹੈ ਨਾ 2 ਸਾਲਾਂ 'ਚ ਹੋਇਆ, ਜਿਹੜਾ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਕੀਤਾ, ਇਹਨਾਂ ਨੇ ਤਾਂ ਸਿਰਾ ਹੀ ਲਾਤਾ ਕਿ ਇਹਨਾਂ ਨੇ ਜੇ ਕਾਂਗਰਸ ਨੇ ਕਿਹਾ ਸੀ ਗੁਟਕਾ ਸਾਹਿਬ, ਜਿਹੜਾ ਕਿ ਸਾਡਾ ਪਵਿੱਤਰ ਗੁਰੂ ਗ੍ਰੰਥ ਸਾਹਿਬ ਆ, ਇਹਦੀ ਗੁਟਕਾ ਸਾਹਿਬ ਦੀ ਸਹੁੰ ਖਾ ਕੇ ਕੈਪਟਨ ਸਾਹਿਬ ਨੇ ਕਿਹਾ ਸੀ ਕਿ ਮੈਂ 4 ਹਫ਼ਤਿਆਂ 'ਚ ਨਸ਼ਾ ਖਤਮ ਕਰ ਦਿਆਂਗਾ। ਇਹ ਹੀ ਰੱਟ ਭਗਵੰਤ ਮਾਨ ਵੀ ਲਾਉਂਦਾ ਸੀ ਕਿ ਸਾਡੀ ਸਰਕਾਰ ਬਣਾਓ, ਅਸੀਂ ਇੱਕ ਹਫ਼ਤੇ ਦੇ ਵਿੱਚ ਨਸ਼ੇ ਦਾ ਖਾਤਮਾ ਕਰ ਦੇਵਾਂਗੇ। ਹੁਣ ਤਾਂ ਪਤਾ ਨਹੀਂ ਕਿੰਨੇ ਹਫ਼ਤੇ ਹੋ ਗਏ, ਕਿੰਨੇ ਮਹੀਨੇ ਹੋ ਗਏ, ਕਿੰਨੇ ਸਾਲ ਹੋ ਗਏ, ਔਰ ਆਪਣੇ ਲਾਗੇ ਲਾਗੇ ਪਿੰਡਾਂ ਦੇ ਵਿੱਚ ਤਕਰੀਬਨ ਜਿੱਥੇ ਅੱਗੇ ਚਿੱਟੇ ਦਾ ਨਾਮੋ ਨਿਸ਼ਾਨ ਨਹੀਂ ਸੀ, ਜਿੱਥੇ ਅੱਗੇ ਡੋਡੇ ਭੁੱਕੀ ਜਾਂ ਕੋਈ ਵੀ ਇਹੋ ਜਿਹੀ ਚੀਜ਼ ਨਹੀਂ ਵੀ ਮਿਲਦੀ ਸੀ, ਉਹ ਵੀ ਆਮ ਹੋ ਗਈ ਆ ਔਰ ਆਮ ਪਿੰਡਾਂ ਦੇ ਵਿੱਚ ਹੀ ਇਹ ਜਿਹੜਾ ਨਸ਼ਾ ਆ ਉਹ ਵਿਕਣਾ ਸ਼ੁਰੂ ਹੋ ਗਿਆ। ਬਾਕੀ ਰਹੀ ਗੱਲ, ਇਹ ਕਹਿੰਦੇ ਸੀ ਸਾਡੀ ਸਰਕਾਰ ਆ ਜਾਊਗੀ, ਅਸੀਂ 5 ਰੁਪਏ ਕਿਲੋ ਰੇਤਾ ਦੇਵਾਂਗੇ, 5 ਰੁਪਏ ਸਕੁਅਰ ਫੁੱਟ ਦੇ ਹਿਸਾਬ ਨਾਲ ਰੇਤਾ ਦੇਵਾਂਗੇ। ਉਹ 5 ਰੁਪਏ ਕਿਲੋ ਦਾ ਕੀ, ਤੁਹਾਡੇ ਸਾਹਮਣੇ ਜਿਹੜੇ ਕੰਸਟਰਕਸ਼ਨ ਦੇ ਕੰਮ ਚੱਲ ਰਹੇ ਆ, ਜਿਹੜੇ ਮੇਰੇ ਭੈਣ ਭਰਾ ਆਪਣਾ ਛੋਟਾ ਮੋਟਾ ਵੀ ਮਕਾਨ ਆ, ਘਰ ਆ, ਕੋਈ ਕੋਠੀ ਬਣਾ ਰਿਹਾ, ਉਹਨੂੰ ਪਤਾ ਆ ਕਿ ਰੇਤਾ ਸਾਨੂੰ ਕਿੱਦਾਂ ਮਿਲਦੀ ਆ ਤੇ ਕਿਵੇਂ ਮਿਲਦੀ ਆ। ਉਹਨਾਂ ਦੀਆਂ ਮਿੰਨਤਾਂ ਕਰਨੀਆਂ ਪੈਂਦੀਆਂ ਰਾਤ ਨੂੰ ਟਿੱਪਰਾਂ ਵਾਲਿਆਂ ਦੀਆਂ, ਤੇ ਜਿਹੜਾ 5000 ਦਾ ਟਿੱਪਰ ਸੀ ਉਹ ਘੱਟੋ ਘੱਟ 25-30 ਹਜ਼ਾਰ ਦਾ ਹੋ ਗਿਆ ਤੇ ਆਪਣੀ ਮਨਮਰਜ਼ੀ ਦੇ ਉਹ ਰੇਟ ਲਾਉਂਦੇ ਆ। ਤੇ ਜਿਹੜੀ ਮਾਈਨਿੰਗ ਆ ਉਹ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਇਸ ਵੇਲੇ ਸਭ ਤੋਂ ਸਿਖਰ ਤੇ ਆ।
ਇਹਦੇ ਵਿੱਚ ਸਾਨੂੰ ਕੋਈ ਗੁਰੇਜ਼ ਨਹੀਂ ਕਿ ਜਿਹੜੀਆਂ ਗੱਲਾਂ ਕਹਿ ਕੇ ਇਹ ਪਾਰਟੀ, ਆਮ ਆਦਮੀ ਪਾਰਟੀ ਸੱਤਾ 'ਚ ਆਈ ਸੀ, ਇਹਨਾਂ ਨੇ ਆਪਣੇ ਆਪ ਨੂੰ ਉਸ ਏਜੰਡੇ ਤੋਂ ਬਿਲਕੁਲ ਹੀ ਅੱਖੋਂ ਪਰੋਖੇ ਕਰ ਦਿੱਤਾ। ਬਾਕੀ ਸਾਡੇ ਸਮਾਜ ਦੀ ਗੱਲ ਆ, ਅਸੀਂ ਬਹੁਤ ਛੇਤੀ ਮਗਰ ਲੱਗਣ ਵਾਲਾ ਸਮਾਜ ਆ, ਖਾਸ ਕਰਕੇ ਮੇਰੀਆਂ ਬੀਬੀਆਂ ਭੈਣਾਂ। ਅਸਲ ਦੇ ਵਿੱਚ ਇਹ ਜਿਹੜੀ ਸਰਕਾਰ ਬਣਾਈ, ਇਹ ਸਾਡੀਆਂ ਮਾਤਾਵਾਂ ਨੇ, ਸਾਡੀਆਂ ਭੈਣਾਂ ਨੇ ਬਹੁਤ ਇਹਨਾਂ ਨੂੰ ਝਾਂਸੇ ਦੇ ਵਿੱਚ ਲੈ ਲਿਆ ਕਿ ਜਦੋਂ ਸਾਡੀ ਸਰਕਾਰ ਆ ਗਈ, ਘਰ ਦੇ ਹੀ ਹਰ ਮੈਂਬਰ ਨੂੰ ਜਿਹਦੀ ਉਮਰ 18 ਸਾਲ ਤੋਂ ਜ਼ਿਆਦਾ ਆ, ਉਹਨੂੰ ਅਸੀਂ 1-1 ਹਜ਼ਾਰ ਰੁਪਈਆ ਮਹੀਨੇ ਦਾ ਦੇਵਾਂਗੇ, ਉਹਦੇ ਖਾਤੇ ਦੇ ਵਿੱਚ ਹਰ ਮਹੀਨੇ 1000 ਰੁਪਈਆ ਆਇਆ ਕਰੂਗਾ। ਲੇਕਿਨ ਮੈਨੂੰ ਨਹੀਂ ਲੱਗਦਾ ਕਿ 26-27 ਮਹੀਨੇ ਇਹ ਸਰਕਾਰ ਬਣੀ ਨੂੰ ਹੋ ਗਏ ਆ ਕਿ ਮੇਰੀ ਭੈਣ ਦੇ, ਕਿਸੇ ਮੇਰੀ ਬੀਬੀ ਦੇ ਖਾਤੇ ਦੇ ਵਿੱਚ 1 ਰੁਪਈਆ ਵੀ ਆਇਆ ਹੋਵੇ। ਸਗੋਂ ਇਹ ਤਾਂ ਹੋ ਸਕਦਾ ਕਿ ਜਿਹੜੇ ਉਹਨੇ ਖਾਤੇ ਖੁਲ੍ਹਾਏ ਸੀ 5-500 ਰੁਪਈਆ ਜਮ੍ਹਾਂ ਕਰਾ ਕੇ ਬੈਂਕਾਂ ਦੇ ਵਿੱਚ, ਉਹਨਾਂ ਦੇ ਉੱਤੇ ਤਾਂ ਹੋਰ ਟੈਕਸ ਲੱਗਣਾ ਸ਼ੁਰੂ ਹੋ ਗਿਆ ਹੋਊਗਾ ਕਿ ਵੀ ਤੁਸੀਂ ਇਹਦੇ ਵਿੱਚ ਮਿਨੀਮਮ ਜਿਹੜੀ ਆ ਬੈਲੈਂਸ ਉਹ ਨਹੀਂ ਰੱਖਿਆ, ਇਸ ਕਰਕੇ ਹਰ ਮਹੀਨੇ ਤੁਹਾਡੇ ਖਾਤੇ ਦੇ ਵਿੱਚ 70-75 ਰੁਪਈਏ ਤੁਹਾਡੇ ਕੱਟਣੇ ਤਾਂ ਸ਼ੁਰੂ ਹੋ ਗਏ ਹੋਣੇ ਆ, ਲੇਕਿਨ ਆਇਆ ਕਿਸੇ ਨੂੰ ਨਹੀਂ। ਇਸੇ ਤਰ੍ਹਾਂ ਸਾਡੇ ਬਜ਼ੁਰਗਾਂ ਨੂੰ ਲਾਲਚ ਦਿੱਤਾ ਕਿ ਜਿਹੜੀ 1500 ਰੁਪਈਆ ਪੈਨਸ਼ਨ ਆ, ਜਦੋਂ ਸਾਡੀ ਸਰਕਾਰ ਬਣ ਗਈ ਅਸੀਂ ਉਹ 2500 ਰੁਪਈਆ ਕਰਾਂਗੇ। ਤੇ 2500 ਰੁਪਈਆ ਤਾਂ ਇਹਦੀ ਕੀ ਕਰਨੀ ਸੀ, ਉਹ ਜਿਹੜੀ 1500 ਰੁਪਈਆ ਪੈਨਸ਼ਨ ਆ ਸਾਡੇ ਬੀਬੀਆਂ ਦੇ ਖਾਤੇ ਦੇ ਵਿੱਚ, ਉਹ ਵੀ ਪਤਾ ਨਹੀਂ ਕਿੰਨੇ ਕਿੰਨੇ ਮਹੀਨਿਆਂ ਬਾਅਦ ਇਹ ਪਾਉਂਦੇ ਆ। ਤੇ ਇਹਨਾਂ ਨੂੰ ਚੇਤਾ ਹੀ ਭੁੱਲ ਆਇਆ ਕਿ ਜਿਹੜੇ ਵਾਅਦੇ ਅਸੀਂ ਕਰਕੇ ਆਏ ਸੀ, ਜਿਹੜੇ ਵਾਅਦੇ ਅਸੀਂ ਪਬਲਿਕ ਨਾਲ ਕੀਤੇ ਸੀ, ਉਹਨਾਂ ਤੋਂ ਇਹ ਬਿਲਕੁਲ ਹੀ ਅੱਖੋਂ ਪਰੋਖੇ ਹੋ ਗਏ ਆ ਜਾਂ ਅੱਖੋਂ ਪਰੋਖੇ ਕਰ ਦਿੱਤੇ ਆ। ਲੇਕਿਨ ਇਹਨਾਂ ਨੂੰ ਇਹ ਹੀ ਹੁਣ ਲੱਗਦਾ ਕਿ ਪਤਾ ਨਹੀਂ ਗਾਹਾਂ ਸਾਡੀ ਸਰਕਾਰ ਬਣਨੀ ਕਿ ਨਹੀਂ ਬਣਨੀ, ਅਸੀਂ ਮੁੜ ਕੇ ਪਾਵਰ 'ਚ ਆਉਣਾ ਕਿ ਨਹੀਂ ਆਉਣਾ। ਇਸ ਕਰਕੇ ਤਰਲੋ ਮੱਛੀ ਹੋਏ ਪਏ ਆ ਕਿ ਜਿੰਨਾ ਵੀ ਸਾਡੇ ਕੋਲ ਟਾਈਮ ਆ, ਅਸੀਂ ਆਪਣੇ ਜਿਹੜੇ ਸਾਧਨ ਜਟਾ ਕੇ ਆਪਣੇ ਘਰਾਂ ਨੂੰ ਭਰ ਲਈਏ। ਤੇ ਬਾਕੀਆਂ ਪਾਰਟੀਆਂ ਵਾਂਗ ਇਹ ਵੀ ਜਿਹੜੀ ਆਮ ਆਦਮੀ ਪਾਰਟੀ ਵੀ ਰਵਾਇਤੀ ਪਾਰਟੀ ਨਿਕਲੀ ਆ, ਇਹਨੇ ਵੀ ਸਾਡੇ ਸਮਾਜ ਦਾ ਜਾਂ ਆਮ ਲੋਕਾਂ ਦਾ ਕੁਛ ਨਹੀਂ ਸਵਾਰਿਆ। ਬਾਕੀ ਗੱਲ ਚੱਲਦੀ ਸੀ ਕਿ ਜਲੰਧਰ ਜ਼ਿਲ੍ਹਾ ਬਹੁਤ ਵੱਡਾ ਜ਼ਿਲ੍ਹਾ ਆ, ਇਹਦੇ ਵਿੱਚ ਨੌ ਵਿਧਾਨ ਸਭਾ ਦੇ ਹਲਕੇ ਆਉਂਦੇ ਆ। ਭਗਵੰਤ ਮਾਨ ਜੀ ਕਹਿੰਦੇ ਸੀ, ਕੇਜਰੀਵਾਲ ਜੀ ਕਹਿੰਦੇ ਸੀ ਕਿ ਸਾਡੀ ਸਰਕਾਰ ਜਿਹੜੀ ਆ ਉਹ ਆਮ ਸੱਥਾਂ ਚੋਂ ਚੱਲੂਗੀ। ਸਾਡੇ ਲਾਗੇ ਲਾਗੇ ਪਿੰਡਾਂ ਦੇ ਵਿੱਚ ਤੱਕ ਤੇ ਕੋਈ ਸੱਥ ਨਹੀਂ ਲੱਗੀ, ਨਾ ਕਦੀ ਮੁੱਖ ਮੰਤਰੀ ਆਇਆ ਤੇ ਨਾ ਸਾਡੀ ਐਮਐਲਏ ਬੀਬੀ ਇੰਦਰਜੀਤ ਕੌਰ ਮਾਨ ਕਦੀ ਇਹੋ ਜਿਹਾ ਉਹਨੇ ਉਪਰਾਲਾ ਕੀਤਾ ਕਿ ਜਿਹੜੀਆਂ ਲੋਕਾਂ ਦੀਆਂ ਮੁਸ਼ਕਲਾਂ ਆ ਉਹ ਪਬਲਿਕ ਦੇ ਵਿੱਚ ਜਾ ਕੇ ਹੱਲ ਕੀਤੀਆਂ ਜਾਣ।
ਬਾਕੀ ਦੇਖੋ, ਇਹ ਜਿਹੜੇ ਮਸਲੇ ਆ, ਆਪਾਂ ਆਮ ਆਦਮੀ ਪਾਰਟੀ ਦੀ ਜਿਹੜੀ ਗੱਲ ਕਰਦੇ ਸੀ ਕਿ ਆਮ ਆਦਮੀ ਪਾਰਟੀ ਜਿਹੜੀ ਆ ਉਹ ਆਮ ਲੋਕਾਂ ਦੀ ਪਾਰਟੀ ਆ, ਇਹ ਆਮ ਲੋਕਾਂ ਦੀ ਪਾਰਟੀ ਬਣ ਕੇ ਨਹੀਂ ਰਹਿ ਗਈ। ਭਗਵੰਤ ਮਾਨ ਜਿਹੜਾ ਦੂਜੀਆਂ ਪਾਰਟੀਆਂ ਨੂੰ ਕਹਿੰਦਾ ਸੀ ਕਿ ਇਹ ਨਾਲ ਹਜ਼ਾਰਾਂ ਬੰਦਾ ਸਿਕਿਉਰਿਟੀ ਦਾ ਲਈ ਫਿਰਦੇ ਆ, ਇਹਨਾਂ ਨੂੰ ਕੀ ਲੋੜ ਆ, ਇਹਨਾਂ ਨੂੰ ਕੀ ਖਤਰਾ ਆ, ਤੇ ਮੈਨੂੰ ਲੱਗਦਾ ਕਿ ਹੁਣ ਇਹਨੂੰ ਆਪਣੇ ਆਪ ਨੂੰ ਪਤਾ ਹੋਣਾ ਚਾਹੀਦਾ ਕਿ ਤੂੰ ਤਾਂ ਇੱਕ ਆਮ ਬੰਦਾ ਸੀ। ਹੁਣ ਕਹਿੰਦੇ ਆ ਪ੍ਰੋਟੋਕਾਲ ਆ, ਜੇ ਪ੍ਰੋਟੋਕਾਲ ਉਦੋਂ ਵੀ ਹੁੰਦਾ ਸੀ, ਹੁਣ ਤੇਰੀ ਮਿਸੇਜ ਆ, ਤੁਹਾਡੇ ਪਿਆਰੇ ਭੈਣ ਜੀ ਆ, ਤੁਹਾਡੀ ਮਾਤਾ ਜੀ ਆ, ਉਹਦੇ ਨਾਲ 40 40 50 50 ਗਨਮੈਨ ਤੁਰੇ ਫਿਰਦੇ ਆ, ਉਹਨਾਂ ਨੂੰ ਕੀ ਖਤਰਾ ਆ ਜੇ ਤੁਸੀਂ ਆਮ ਆਦਮੀ ਆ? ਸੋ ਇਹ ਜਿਹੜੇ ਮਖੌਟੇ ਪਾ ਕੇ ਸਰਕਾਰਾਂ ਆ ਜਾਂਦੀਆਂ, ਇਹ ਜਿਹੜੇ ਮਖੌਟੇ ਪਾ ਕੇ ਲੋਕੀ ਸਾਨੂੰ ਝੂਠੇ ਵਾਅਦੇ, ਫੋਕੇ ਵਾਅਦੇ ਲਾ ਕੇ, ਵਾਅਦੇ ਕਰਕੇ ਸਾਡੇ ਨਾਲ ਸਾਨੂੰ ਠੱਗ ਕੇ ਚਲੇ ਜਾਂਦੇ ਆ। ਇਹ ਬਾਕੀਆਂ ਨੂੰ ਕਹਿੰਦੇ ਸੀ ਕਿ ਸਾਰੀਆਂ ਸਰਕਾਰਾਂ ਜਿਹੜੀਆਂ ਉਹ ਦਿੱਲੀ ਤੋਂ ਚੱਲਦੀਆਂ, ਤੇ ਮੈਨੂੰ ਨਹੀਂ ਲੱਗਦਾ ਕਿ ਇਹਨਾਂ ਦੀ ਸਰਕਾਰ ਜਿਹੜੀ ਆ ਉਹ ਚੰਡੀਗੜ੍ਹ ਤੋਂ ਚੱਲਦੀ ਹੋਵੇ। ਇਹਨਾਂ ਨੇ 7 ਰਾਜ ਸਭਾ ਮੈਂਬਰ ਚੁਣ ਕੇ ਭੇਜੇ। ਸੱਤਾਂ ਦੇ ਵਿੱਚੋਂ ਜਦੋਂ ਅੱਗੇ ਚਾਹੇ ਕਾਂਗਰਸ ਪਾਰਟੀ ਸੀ ਜਾਂ ਕੋਈ ਵੀ ਅਕਾਲੀ ਦਲ ਸੀ, ਸਾਡੀ ਜਿਹੜੀ ਰਿਜ਼ਰਵੇਸ਼ਨ ਦੇ ਹਿਸਾਬ ਨਾਲ ਸਾਡੇ ਇੱਕ ਦੋ ਰਾਜ ਸਭਾ ਮੈਂਬਰ ਜਿਹੜੇ ਆ ਉਹ ਪੰਜਾਬ ਤੋਂ ਜਾਂਦੇ ਸੀ। ਇਹਨਾਂ ਨੇ ਸਾਡੇ ਸਮਾਜ ਦਾ ਇੱਕ ਵੀ ਨੁਮਾਇੰਦਾ ਜਿਹੜਾ ਆ ਉਹ ਸਾਡੀਆਂ ਹੱਕਾਂ ਦੀ ਰਾਖੀ ਕਰਨ ਲਈ ਜਾਂ ਉੱਥੇ ਵਿਧਾਨ ਸਭਾ 'ਚ ਜਾਂ ਲੋਕ ਸਭਾ 'ਚ, ਰਾਜ ਸਭਾ 'ਚ ਸਾਡੀ ਜਿਹੜੀ ਆਵਾਜ਼ ਹਟਾਉਣ ਵਾਲਾ, ਆਵਾਜ਼ ਨੂੰ ਉਠਾਉਣ ਵਾਲਾ ਇੱਕ ਵੀ ਜਿਹੜਾ ਸਾਡਾ ਨੁਮਾਇੰਦਾ ਉੱਥੇ ਨਹੀਂ ਭੇਜਿਆ। ਜਿਹੜੇ ਪੂੰਜੀਪਤੀ ਇਹਨਾਂ ਨੇ ਕੋਈ ਇੱਥੋਂ ਲਵਲੀ ਯੂਨੀਵਰਸਿਟੀ ਵਾਲਾ ਭੇਜਤਾ ਜਾਂ ਲੁਧਿਆਣੇ ਵਾਲੇ ਇੰਡਸਟਰੀਅਲ ਭੇਜਤੇ ਜਾਂ ਹਰਭਜਨ ਸਿੰਘ ਜੀ ਭੇਜਤੇ, ਸੰਤ ਬਾਬੇ ਸੀਚੇਵਾਲ ਵਾਲੇ ਉਹ ਗਏ। ਲੇਕਿਨ ਬਾਬਾ ਸੀਚੇਵਾਲ ਉਹਨਾਂ ਨੇ ਤਾਂ ਪਹਿਲਾਂ ਹੀ ਹੱਥ ਧੋਤੇ। ਉਹ ਕਹਿੰਦਾ ਜੀ ਮੈਂ ਤਾਂ ਇਹਨਾਂ ਨੂੰ ਕਿਹਾ ਸੀ ਕਿ ਮੈਂ ਕੋਈ ਵੀ ਤਰ੍ਹਾਂ ਇਸ ਮਸਲੇ 'ਚ ਮੈਂ ਨਹੀਂ ਰਾਜਨੀਤਿਕ ਤੌਰ ਤੇ ਕੋਈ ਵੀ ਬਿਆਨਬਾਜ਼ੀ ਨਹੀਂ ਕਰੂੰਗਾ। ਤੇ ਬਾਕੀ ਵੀ ਇਸੇ ਤਰ੍ਹਾਂ ਹੀ ਹੁਣ ਹਰਭਜਨ ਸਿੰਘ ਭੱਜੀ ਕਹੀ ਜਾਂਦਾ, ਕਹਿੰਦਾ ਮੈਨੂੰ ਤਾਂ ਕਦੀ ਪਾਰਟੀ ਨੇ ਪੁੱਛਿਆ ਹੀ ਨਹੀਂ, ਨਾ ਮੈਨੂੰ ਕਦੀ ਇਲੈਕਸ਼ਨ ਦੇ ਕੰਪੇਨ ਲਈ ਬੁਲਾਇਆ, ਨਾ ਸਾਡੀ ਕਿਤੇ ਡਿਊਟੀ ਲਾਈ ਆ। ਇਸ ਕਰਕੇ ਇਹ ਸਿਰਫ ਖਾਨਾ ਪੂਰਤੀਆਂ ਕੀਤੀਆਂ ਇਹਨਾਂ ਨੇ, ਪਤਾ ਨਹੀਂ ਇਹਨਾਂ ਨੇ ਕੀ ਲਿਆ ਜਾਂ ਪੈਸੇ ਦੇ ਸਰਮਾਏਦਾਰੀ ਦੇ ਜ਼ੋਰ ਤੇ ਜਿਹੜੀਆਂ ਇਹ ਕੈਂਡੀਡੇਟ ਸੀਗੇ ਸੱਤ, ਉਹਨਾਂ ਤੋਂ ਪਤਾ ਨਹੀਂ ਕੀ ਲਿਆ, ਕਿਹੜੇ ਬੇਸ ਤੇ ਇਹਨਾਂ ਨੇ ਉਹਨਾਂ ਨੂੰ ਉੱਥੇ ਰਾਜ ਸਭਾ ਦੇ ਵਿੱਚ ਭੇਜਿਆ। ਬਾਕੀ ਸਾਥੀਓ, ਗੱਲ ਸਮਝਣ ਦੀ ਆ, ਗੱਲ ਸੋਚ ਦੀ ਆ। ਸਾਡਾ ਫਰਜ਼ ਆ ਨਗਾਰਾ ਵਜਾਉਣਾ, ਸਾਡਾ ਫਰਜ਼ ਆ ਤੁਹਾਨੂੰ ਸੁਚੇਤ ਕਰਨਾ। ਸਾਨੂੰ ਕੋਈ ਇਹਨਾਂ ਬਦਲੇ ਕੋਈ ਤਨਖਾਹ ਨਹੀਂ ਮਿਲਦੀ, ਸਾਨੂੰ ਕੋਈ ਇਹਨਾਂ ਬਦਲੇ ਸਾਡੇ ਮਗਰ ਕੋਈ ਨਹੀਂ। ਅਸੀਂ ਸੀਮਤ ਸਾਧਨਾਂ ਨਾਲ ਆ ਵੀ ਜਿਹੜਾ ਇੱਥੇ ਖਰਚਾ ਹੁੰਦਾ ਆ, ਇਹ ਵੀ ਬੌਬੀ ਚਾਨੀਆਂ, ਛਿੰਦਾ ਚਾਨੀਆਂ, ਬਾਕੀ ਤੁਹਾਡੇ ਸਾਰੇ ਭਰਾਵਾਂ ਦੇ ਸਹਿਯੋਗ ਨਾਲ ਜਿਹੜਾ ਪਾਣੀ ਦਾ ਆ ਖਰਚਾ ਜਾਂ ਹੋਰ ਵੀ ਖਰਚੇ ਆ, ਕੋਈ ਵੀ ਆ, ਉਹ ਆਪਾਂ ਆਪਣੇ ਸਾਧਨਾਂ ਨਾਲ ਕਰਦੇ ਆ।
ਅਸੀਂ ਤਾਂ ਨਕੋਦਰ ਵਿਧਾਨ ਸਭਾ ਦੇ ਵਿੱਚ ਐਡਵੋਕੇਟ ਬਲਵਿੰਦਰ ਕੁਮਾਰ ਹੋਣਾਂ ਨੂੰ ਕਿਹਾ ਸੀ ਇਲੈਕਸ਼ਨ ਲੜਨ ਤੋਂ ਪਹਿਲਾਂ ਕਿ ਜੇ ਤੁਹਾਨੂੰ ਟਿਕਟ ਮਿਲਦੀ ਆ ਜਾਂ ਕਿਸੇ ਵੀ ਕੈਂਡੀਡੇਟ ਨੂੰ ਟਿਕਟ ਮਿਲਦੀ ਆ, ਅਸੀਂ ਨਕੋਦਰ ਵਿਧਾਨ ਸਭਾ ਦਾ ਸਾਰਾ ਹਲਕਾ, ਜਿਹੜਾ ਸਾਰਾ ਖਰਚਾ ਆ, ਉਹ ਵਿਧਾਨ ਸਭਾ ਹਲਕਾ ਨਕੋਦਰ ਚੁੱਕੇਗੀ, ਚਾਹੇ ਉਹ ਸਾਡੇ ਦਫ਼ਤਰ ਦਾ ਖਰਚਾ ਹੋਵੇ, ਚਾਹੇ ਉਹ ਗੱਡੀਆਂ ਦੀ ਅਨਾਉਂਸਮੈਂਟ ਦਾ ਖਰਚਾ ਹੋਵੇ, ਚਾਹੇ ਘਰ ਘਰ ਜਿਹੜੇ ਆ ਸਾਡੇ ਬੂਥ ਲੈਵਲ ਤੇ ਝੋਲੇ ਪਹੁੰਚਾਉਣੇ ਆ ਉਹਨਾਂ ਦਾ ਖਰਚਾ, ਜਾਂ ਸਾਡੀ ਇਸ਼ਤਿਹਾਰ ਆ, ਤੇ ਅਸੀਂ ਕਰ ਵੀ ਰਹੇ ਆ ਉੱਥੇ ਦਫ਼ਤਰਾਂ ਦੀ ਰੋਟੀ ਪਾਣੀ ਦਾ ਖਰਚਾ। ਇਹ ਜਿਹੜੇ ਅਸੀਂ ਸਹਿਯੋਗ ਦੇ ਨਾਲ, ਤੁਹਾਡੇ ਸਹਿਯੋਗ ਦੇ ਨਾਲ, ਤੁਸੀਂ ਵੋਟ ਤਾਂ ਸਾਨੂੰ ਪਾਉਣਾ ਹੀ ਪਾਉਣੇ ਆ, ਲੇਕਿਨ ਜਿਹੜੀ ਆ ਰਾਸ਼ੀ ਜਿਹੜੀ ਆ ਸਾਨੂੰ ਆਰਥਿਕ ਤੌਰ ਤੇ ਵੀ ਸਾਡਾ ਤੁਸੀਂ ਜਿਹੜੀ ਆ ਉਹ ਸੇਵਾ ਕਰਦੇ ਆ। ਇਹਦੇ ਲਈ ਅਸੀਂ ਤੁਹਾਡੇ ਧੰਨਵਾਦੀ ਵੀ ਆ। ਸਾਡੀ ਜਿਹੜੀ ਲੜਾਈ ਆ ਬਹੁਤ ਵੱਡੀਆਂ ਵੱਡੀਆਂ ਪਾਰਟੀਆਂ ਦੇ ਨਾਲ ਆ, ਜਿਹਨੂੰ ਅੰਬਾਨੀ ਅਡਾਨੀ ਜਿਹੜੇ ਭਾਜਪਾ ਦੀ ਕੰਪੇਨ ਕਰਦੇ ਆ, ਭਾਜਪਾ ਨੂੰ ਕਰੋੜਾਂ ਰੁਪਈਆ, ਅਰਬਾਂ ਰੁਪਈਆ ਉਹ ਜਿਹੜੇ ਆ ਇਲੈਕਸ਼ਨ ਫੰਡ ਦਿੰਦੇ ਆ। ਇਸੇ ਤਰ੍ਹਾਂ ਕਾਂਗਰਸ ਨੂੰ ਪਤਾ ਨਹੀਂ ਅਰਬਾਂ ਰੁਪਈਆ ਉਹਨਾਂ ਨੇ ਫੰਡ ਦਿੱਤਾ, ਲੇਕਿਨ ਇੱਕ ਬਹੁਜਨ ਸਮਾਜ ਪਾਰਟੀ ਆ ਜਿਹੜੀ ਤੁਹਾਡੇ ਸਹਿਯੋਗ ਦੇ ਨਾਲ ਚੱਲਦੀ ਆ, ਤੁਹਾਡੀਆਂ ਵੋਟਾਂ ਨਾਲ ਅੱਗੇ ਵਧਦੇ ਆ, ਤੁਹਾਡੇ ਪੈਸੇ ਦੇ ਨਾਲ ਅੱਗੇ ਵਧਦੇ ਆ, ਔਰ ਨਿੱਕੇ ਨਿੱਕੇ ਸਾਧਨਾਂ ਦੇ ਨਾਲ ਅਸੀਂ ਇਹ ਵੱਡੀਆਂ ਵੱਡੀਆਂ ਪਾਰਟੀਆਂ ਦਾ ਮੁਕਾਬਲਾ ਕਰ ਰਹੇ ਹਾਂ। ਸੋ ਇਹੀ ਮੇਰੀ ਬੇਨਤੀ ਆ ਕਿ ਦੇਖਿਓ, ਇਹ ਜਿਹੜਾ ਮੌਕਾ ਆ ਆਪਾਂ ਨੂੰ 5 ਸਾਲ ਬਾਅਦ ਮਿਲਦਾ। ਜੇ ਕਿਤੇ ਆਪਾਂ ਹੁਣ ਖੁੰਝ ਗਏ ਆ 2024 ਆਪਾਂ ਖੁੰਝ ਗਏ, ਆਪਾਂ ਆਪਣੇ ਕੈਂਡੀਡੇਟ ਨੂੰ ਕਾਮਯਾਬ ਨਾ ਕਰ ਸਕੇ, ਤੇ ਅਗਲੇ 5 ਸਾਲਾਂ ਤੋਂ ਬਾਅਦ ਹੋ ਸਕਦਾ ਕਿ ਮੁੜ ਕੇ ਇਲੈਕਸ਼ਨ ਹੀ ਨਾ ਹੋਵੇ, ਕਿਉਂਕਿ ਜਿਹੜਾ ਇਹਨਾਂ ਦਾ ਏਜੰਡਾ ਆ ਬੀਜੇਪੀ ਦਾ, ਜਿੱਦਾਂ ਇਹ ਕਹੀ ਜਾਂਦੇ ਆ 400 ਪਾਰ, 400 ਪਾਰ, 400 ਪਾਰ ਦਾ ਮਤਲਬ ਇਹਨਾਂ ਦਾ ਸਿੱਧਾ ਨਿਸ਼ਾਨਾ ਜਿਹੜਾ ਉਹ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦਾ ਲਿਖਿਆ ਹੋਇਆ ਸੰਵਿਧਾਨ ਆ। ਇਹਨਾਂ ਦਾ ਮੂਲ ਏਜੰਡਾ ਉਹ ਸੰਵਿਧਾਨ ਨੂੰ ਖਤਮ ਕਰਨਾ ਆ, ਤੇ ਜਿਹੜੀ ਮਨੂ ਸਮ੍ਰਿਤੀ ਆ ਉਹੋ ਹੀ ਪੁਰਾਣਾ ਆਪਣੇ ਪਿੱਛੇ ਝਾੜੂ ਤੇ ਆਪਣੇ ਮੂੰਹ ਦੇ ਅੱਗੇ ਕੁੱਜਾ ਉਹ ਇਹ ਬੰਨਣ ਜਾ ਰਹੇ ਆ। ਜੇ ਤੁਸੀਂ ਚਾਹੁੰਦੇ ਆ, ਜੇ ਤੁਸੀਂ ਸੋਚਦੇ ਆ ਕਿ ਅਸੀਂ ਉਹ ਹਜ਼ਾਰਾਂ ਸਾਲ ਪੁਰਾਣੀਆਂ ਜਿਹੜੀ ਆ ਸੰਸਕ੍ਰਿਤੀ ਆ ਉਹਦੇ ਤੋਂ ਆਪਣੇ ਆਪ ਨੂੰ ਮੁਕਤ ਰੱਖਣਾ ਆ, ਆਪਣੇ ਆਪ ਨੂੰ ਆਜ਼ਾਦ ਰੱਖਣਾ ਆ, ਤੇ ਸਾਡਾ ਫਰਜ਼ ਬਣਦਾ ਕਿ ਅਸੀਂ ਆਪਣਾ ਇੱਕ ਇੱਕ ਕੀਮਤੀ ਵੋਟ ਉਹ ਐਡਵੋਕੇਟ ਸ਼੍ਰੀ ਬਲਵਿੰਦਰ ਕੁਮਾਰ ਜੀ ਨੂੰ ਪਾ ਕੇ ਜਿਤਾਈਏ ਤੇ ਉਹਨਾਂ ਨੂੰ ਪਾਰਲੀਮੈਂਟ ਦੇ ਵਿੱਚ ਭੇਜੀਏ। ਸੋ ਇਹਨਾਂ ਲਫ਼ਜ਼ਾਂ ਦੇ ਨਾਲ ਹੀ ਮੈਂ ਤੁਹਾਡੇ ਤੋਂ ਰਜ਼ਾ ਲੈਂਦਾ ਤੇ ਮੈਨੂੰ ਲੱਗਦਾ ਕਿ ਹੁਣ
ਰੈਸਟ ਕਰ ਲਈ।
ਕੋਈ ਗੱਲ ਨਹੀਂ, ਜਿੰਨਾ ਚਿਰ ਸਾਡੇ ਕੈਂਡੀਡੇਟ ਦੀ ਅਸੀਂ ਥੋੜਾ ਵੇਟ ਕਰ ਲੈਂਦੇ ਆ, ਕਿਉਂਕਿ ਸਾਨੂੰ ਬਹੁਤ ਚਿਰ ਤੋਂ ਇਹੀ ਆ ਰਿਹਾ ਕਿ ਜੰਡਿਆਲੇ ਆ ਗਏ ਆ, 5 ਮਿੰਟ 10 ਮਿੰਟ ਲੱਗਣੇ ਆ। ਚਲੋ ਮਜਬੂਰੀ ਹੋ ਸਕਦੀ ਹੈ ਉਹਨਾਂ ਦੀ ਵੀ, ਕਿਉਂਕਿ ਬਹੁਤ ਮੀਟਿੰਗਾਂ ਨੂੰ ਉਹਨੇ ਵੀ ਸੰਬੋਧਨ ਕੀਤਾ ਤੇ ਹੁਣ ਕੈਂਡੀਡੇਟ ਤੇ ਆਉਣ ਤੇ ਅਸੀਂ ਦੁਬਾਰਾ ਹੀ ਇਹੀ ਪ੍ਰੋਗਰਾਮ ਜਿਹੜਾ ਇਹਨੂੰ ਜਾਰੀ ਰੱਖਾਂਗੇ। ਜੈ ਭੀਮ, ਜੈ ਭਾਰਤ।